ਕੀ ਫਤਿਹ। ਬੇਨਤੀ ਆ ਸੰਗਤ ਨੂੰ ਕਿ ਵਾਹਿਗੁਰੂ, ਆ ਜਿਹੜੇ ਹੜ੍ਹ ਆਏ ਆ, ਵੇਖੋ ਕਿੰਨਾ ਤਬਾਹੀ ਮੱਚੀ ਪਈ ਆ। ਹਰਿਆ ਹਰੀਕਿਆ ਤੋਂ ਲਾ ਕੇ ਫਿਰੋਜ਼ਪੁਰ ਤੱਕ ਬਹੁਤ ਜ਼ਿਆਦਾ ਤਬਾਹੀ ਮੱਚੀ ਪਈ ਆ। ਹੜ੍ਹ ਪੀੜਤ ਅਸੀਂ ਹੈਗੇ ਆ ਤੇ ਸਾਡੇ ਗੜੀ ਇਹ ਬੇਨਤੀ ਆ ਕਿ ਜਿਹੜੇ ਸੁੱਕੇ ਵਾਲੇ ਆ ਬੰਨੋਂ ਪਰਲੇ ਬੰਨੇ ਉਹ ਲੈ ਜਾਂਦੇ ਆ ਤੇ ਜਿਹੜੇ ਪਾਣੀ ਦੇ ਵਿੱਚ ਡੁੱਬੇ ਆ ਉਹਨਾਂ ਨੂੰ ਕੁਛ ਨਹੀਂ ਮਿਲਦਾ। ਪਿੰਡ ਸਾਡਾ ਨਿਹਾਲਾ ਲਵੇਰਾ, ਧੀਰਾ ਘਰ ਆ, ਇਹ ਡੁੱਬੇ ਪਿੰਡ ਆ। ਕੋਈ ਵੀ ਜਿਹੜੀ ਸੰਸਥਾ ਆਉਂਦੀ ਆ ਉਹ ਘਰਾਂ ਦੇ ਵਿੱਚ ਰਾਸ਼ਨ ਦੇ ਕੇ ਜਾਵੇ। ਅਗਨ ਬੋਰਡ ਸਾਡੇ ਜਿਹੜੇ ਆ ਉਹ ਲੱਗੇ ਉੱਥੇ ਆਰਮੀ ਦੇ ਤੇ ਸੰਸਥਾ ਵਾਲੇ ਵੀ ਹੈਗੇ ਆ, ਘਰ ਭ- ਭਰਤੀ ਦੇ ਕੇ ਜਾਓ। ਦੂਜੀ ਬੇਨਤੀ ਇਹ ਸਾਡੀ ਕਿ ਸਾਡੇ ਜਦੋਂ ਪਾਣੀ ਲੈ ਜੇ, ਸਾਨੂੰ ਕਣਕ ਦੀ ਲੋੜ ਹੈ, ਸਾਨੂੰ ਡਾਈ ਦੀ ਲੋੜ ਆ। ਤੇ ਜਿਹੜੇ ਮ- ਪੰਜ ਕਿੱਲੇ ਚਾਹੇ ਕਿਸੇ ਦੇ ਚਾਰ ਕਿੱਲੇ ਥਾਂ ਹੈ, ਕਿਸੇ ਨੇ ਉਹਨਾਂ ਨੂੰ ਕੁਛ ਨਹੀਂ ਦੇਣਾ, ਨਾ ਆੜ੍ਹਤੀਏ ਨੇ ਦੇਣਾ। ਆੜ੍ਹਤੀਏ ਜੇ ਫਸਲ ਜਾਂਦੀ ਤਾਂ ਸਾਨੂੰ ਕੋਈ ਦੇਣਾ ਸੀ, ਉਸ ਤਰ੍ਹਾਂ ਸਾਨੂੰ ਕੋਈ ਕੁਛ ਨਹੀਂ ਕਿਸੇ ਨੇ ਦੇਣਾ। ਤਾਂ ਅਸੀਂ ਤੇ ਇਹ ਬੇਨਤੀ ਕਰਦੇ ਹਾਂ, ਅਸੀਂ ਜਮਾਂ ਬੰਦੀਆਂ ਆਪਦੀਆਂ ਪੈਲੀਆਂ ਦੀਆਂ ਲਵਾ ਕੇ ਲੈ ਆਵਾਂਗੇ, ਨਜਾਇਜ਼ ਕਿਸੇ ਨੂੰ ਅਸੀਂ ਲੈਣ ਨਹੀਂ ਦਿੰਦੇ। ਅਸੀਂ ਭ- ਬੇਸ਼ੱਕ ਭਾਵੇਂ ਜਿਹੜੀ ਜਥੇਬੰਦੀ ਆਵੇ ਤੇ ਸਾਡੀਆਂ ਆਣ ਕੇ ਜਮਾਂ ਬੰਦੀਆਂ ਵੇਖ ਕੇ ਸਾਨੂੰ ਕਣਕ ਤੇ ਸਾਨੂੰ ਬੀਜ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਦੀ।